ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਮਾਂ-ਬਾਪ ਦੀ ਇੱਕ ਤਮੰਨਾ ਹੁੰਦੀ ਹੈ ਕਿ ਉਸ ਦਾ ਬੱਚਾ ਇੱਕ ਚੰਗਾ ਇਨਸਾਨ ਬਣੇ, ਜ਼ਿੰਦਗੀ ਦੇ ਅੰਦਰ ਕਾਮਯਾਬ ਹੋਵੇ। ਔਰ ਦੁਨੀਆ ਦੇ ਅੰਦਰ ਮਾਂ-ਬਾਪ ਹੀ ਇੱਕ ਐਸੀ ਸ਼ਖਸੀਅਤ ਹੈ ਜੋ ਆਪਣੇ ਬੱਚਿਆਂ ਨੂੰ ਆਪਣੇ ਨਾਲੋਂ ਜ਼ਿਆਦਾ ਕਾਮਯਾਬ ਹੋਣਾ ਵੇਖਣਾ ਚਾਹੁੰਦੇ ਹਨ। ਬੱਚਿਆਂ ਨੂੰ ਚੰਗੀ ਸਿੱਖਿਆ ਦੇਣ ਵਿੱਚ, ਉਹਨਾਂ ਦੇ ਜੀਵਨ ਦੀ ਕਾਮਯਾਬੀ ਵਾਸਤੇ, ਉਹਨਾਂ ਨੂੰ ਮੰਜ਼ਿਲ ਤੇ ਪਹੁੰਚਾਉਣ ਲਈ, ਉਹਨਾਂ ਦੇ ਮਿੱਥੇ ਹੋਏ ਗੋਲ ਤੇ ਪਹੁੰਚਾਉਣ ਵਾਸਤੇ ਹਰ ਮਾਂ-ਬਾਪ ਹਰ ਯਤਨ ਕਰਦਾ ਹੈ, ਜਿਤਨੀ ਉਹਦੀ ਸਮਰੱਥਾ ਹੁੰਦੀ ਹੈ। ਮਾਂ-ਬਾਪ ਬੱਚਿਆਂ ਨੂੰ ਮਾੜੇ ਕਰਮ ਤੋਂ ਰੋਕਦੇ ਨੇ, ਨਸ਼ਿਆਂ ਵਗੈਰਾ ਤੋਂ, ਫਾਲਤੂ ਇੱਧਰ ਉੱਧਰ ਫਿਰਨ ਤੋਂ ਬੱਚਿਆਂ ਨੂੰ ਰੋਕਦੇ ਨੇ, ਬੱਚਿਆਂ ਨੂੰ ਚੰਗੀ ਸਿੱਖਿਆ ਦਿੰਦੇ ਨੇ, ਪੜ੍ਹਾਈ ਵੱਲ ਧਿਆਨ ਦੇਣ ਵਾਸਤੇ ਉਹਨਾਂ ਨੂੰ ਹਮੇਸ਼ਾ ਕਹਿੰਦੇ ਰਹਿੰਦੇ ਨੇ। ਪਰ ਕਈ ਵਾਰ ਬੱਚੇ ਮਾਂ-ਬਾਪ ਦੀ ਇਸ ਗੱਲ ਨੂੰ ਆਪਣੇ ਵਿਰੋਧ ਦੇ ਅੰਦਰ ਸਮਝਦੇ ਹਨ ਔਰ ਉਹ ਇਹ ਸਮਝਦੇ ਨੇ ਕਿ ਸ਼ਾਇਦ ਸਾਡੇ ਮਾਂ-ਬਾਪ ਨੂੰ ਕੁਝ ਵੀ ਪਤਾ ਨਹੀਂ, ਸਾਡੇ ਮਾਂ-ਬਾਪ ਅੱਜ ਦੇ ਜ਼ਮਾਨੇ ਦੇ ਨਹੀਂ ਹਨ, ਇਹਨਾਂ ਦੇ ਖਿਆਲ ਪਿਛਲੇ ਜ਼ਮਾਨੇ ਦੇ ਨੇ। ਐਸਾ ਬੱਚਿਆਂ ਦੇ ਅੰਦਰ ਆ ਜਾਂਦਾ ਹੈ ਜਨਰੇਸ਼ਨ ਗੈਪ ਕਰਕੇ। ਔਰ ਅੱਜ ਇੱਕ ਘੜਿਆ ਘੜਾਇਆ ਵਰਡ, ਇੱਕ ਘੜਿਆ ਘੜਾਇਆ ਸ਼ਬਦ ਹਰ ਇਨਸਾਨ ਦੀ ਜ਼ਿੰਦਗੀ ਦੇ ਅੰਦਰ ਹੈ ਔਰ ਬਹੁਤੇ ਬੱਚਿਆਂ ਦੇ ਕੋਲ ਇਹ ਘੜਿਆ ਘੜਾਇਆ ਸ਼ਬਦ ਹੈ। ਜਦੋਂ ਮਾਂ-ਬਾਪ ਉਸ ਨੂੰ ਰੋਕਦੇ ਨੇ ਤਾਂ ਉਹ ਕਹਿੰਦੇ ਨੇ ਕਿ ਮੇਰੀ ਪਰਸਨਲ ਲਾਈਫ ਹੈ, ਤੁਸੀਂ ਮੇਰੀ ਲਾਈਫ ਦੇ ਅੰਦਰ ਇੰਟਰਫੇਅਰ ਨਹੀਂ ਕਰ ਸਕਦੇ, ਮੈਂ ਜਿੱਥੇ ਮਰਜ਼ੀ ਜਾਵਾਂ, ਜਿੱਥੇ ਮਰਜ਼ੀ ਆਵਾਂ। ਇਸ ਪਰਥਾਏ ਮੈਨੂੰ ਇੱਕ ਘਟਨਾ ਯਾਦ ਆਉਂਦੀ ਹੈ ਜੋ ਮੈਂ ਕਿਸੇ ਪੁਸਤਕ ਦੇ ਵਿੱਚ ਪੜ੍ਹ ਰਿਹਾ ਸਾਂ। ਇੱਕ ਮਾਂ ਆਪਣੀ ਨੌਜਵਾਨ ਬੱਚੀ ਨੂੰ ਸਕੂਲ ਕਾਲਜ ਪੜ੍ਹਨ ਵਾਸਤੇ ਭੇਜਦੀ ਸੀ ਕਿ ਇਹ ਬੱਚੀ ਚੰਗੀ ਸਿੱਖਿਆ ਗ੍ਰਹਿਣ ਕਰਕੇ ਆਉਣ ਵਾਲੇ ਸਮੇਂ ਦੇ ਅੰਦਰ ਚੰਗੀ ਡਾਕਟਰ, ਇੰਜੀਨੀਅਰ, ਵਿਗਿਆਨਿਕ, ਮਨੋਵਿਗਿਆਨਿਕ ਬਣੇ ਜਾਂ ਕੋਈ ਚੰਗਾ ਵਪਾਰ ਕਰੇ, ਜੀਵਨ ਦੇ ਅੰਦਰ ਕਾਮਯਾਬ ਹੋਵੇ। ਇਸ ਬੱਚੀ ਦਾ ਜੋ ਪਿਤਾ ਹੈ ਉਹ ਮਰ ਚੁੱਕਾ ਸੀ, ਪਿਤਾ ਦੀ ਮੌਤ ਹੋ ਗਈ ਸੀ, ਇਕੱਲੀ ਮਾਂ ਸੀ। ਮਾਂ ਨੇ ਜਦੋਂ ਇਸ ਬੱਚੀ ਨੂੰ ਰੋਕਣਾ ਕਿ ਬੇਟਾ, ਤੂੰ ਦੇਰ ਰਾਤ ਆਉਂਦੀ ਹੈ, ਟਾਈਮ ਨਾਲ ਘਰ ਆ ਜਾਇਆ ਕਰ, ਐਵੇਂ ਇੱਧਰ ਉੱਧਰ ਨਾ ਫਿਰਿਆ ਕਰ, ਬੱਚੀ ਮਾਂ ਦੀ ਗੱਲ ਨਹੀਂ ਸੀ ਮੰਨਦੀ ਔਰ ਸਮਝਦੀ ਸੀ ਸ਼ਾਇਦ ਮੇਰੀ ਮਾਂ ਪਿਛਲੇ ਬੈਕ ਬੈਕਵਰਡ ਖਿਆਲਾਂ ਦੀ ਹੈ। ਤੇ ਇਸ ਬੱਚੀ ਨੇ ਮਾਂ ਨੂੰ ਕਿਹਾ ਕਿ ਮਾਂ, ਤੂੰ ਮੈਨੂੰ ਟੋਕਣ ਦੀ ਕੋਈ ਹੱਕਦਾਰ ਨਹੀਂ ਹੈ, ਮੇਰੀ ਪਰਸਨਲ ਲਾਈਫ ਹੈ, ਮੈਂ ਜਿੱਥੇ ਮਰਜ਼ੀ ਜਾਵਾਂ, ਜਿੱਥੇ ਮਰਜ਼ੀ ਆਵਾਂ, ਜਦੋਂ ਮਰਜ਼ੀ ਜਾਵਾਂ, ਜਦੋਂ ਮਰਜ਼ੀ ਆਵਾਂ।
ਮਾਂ ਨਿਰਾਸ਼ ਸੀ, ਮਾਂ ਤਰਲੇ ਲੈਂਦੀ ਸੀ, ਮਾਂ ਸਮਝਾਉਂਦੀ ਸੀ, ਲੇਕਿਨ ਇੱਕ ਦਿਨ ਇਹ ਬੱਚੀ ਆਪਣੀ ਮਾਂ ਨੂੰ ਦੱਸਣ ਤੋਂ ਬਿਨਾਂ ਇਸਨੇ ਵਿਆਹ ਕਰਾ ਲਿਆ ਔਰ ਆਪਣੇ ਘਰ ਦੇ ਨੂੰ, ਆਪਣੀ ਮਾਂ ਨੂੰ ਇਸੇ ਹਾਲ ਦੇ ਅੰਦਰ ਛੱਡ ਕੇ ਚਲੀ ਗਈ। ਮਾਂ ਹਰ ਰੋਜ਼ ਵੇਟ ਕਰਦੀ ਸੀ ਕਿ ਮੇਰੀ ਬੱਚੀ ਆਏਗੀ, ਲੇਕਿਨ ਉਹ ਬੱਚੀ ਵਾਪਸ ਨਹੀਂ ਆਈ। ਮੁੱਦਤ ਬੀਤ ਗਈ, ਮਾਂ ਯਾਦ ਕਰਦੀ, ਮਾਂ ਉਸ ਬੱਚੀ ਵਾਸਤੇ ਕਈ ਵਾਰ ਕੱਪੜੇ ਤੱਕ ਖਰੀਦਦੀ ਕਿ ਜਦੋਂ ਵੀ ਬੱਚੀ ਆਵੇਗੀ, ਉਸ ਨੂੰ ਮੈਂ ਇਹ ਗਿਫਟ ਦੇਵਾਂਗੀ, ਉਸ ਨੂੰ ਪਿਆਰ ਕਰਾਂਗੀ, ਮੈਂ ਆਪਣੀ ਬੱਚੀ ਨੂੰ ਆਪਣੇ ਸੀਨੇ ਦੇ ਨਾਲ ਲਗਾਵਾਂਗੀ। ਮਾਂ ਦੀ ਇਹ ਤਮੰਨਾ ਸੀ। ਉਹ ਬੱਚੀ ਚਲੀ ਗਈ। ਉਸ ਬੱਚੀ ਦੇ ਘਰ ਵਿੱਚ ਵੀ ਅੱਗੋਂ ਇੱਕ ਬੱਚੀ ਹੋ ਗਈ ਔਰ ਉਸ ਦਾ ਪਤੀ ਵੀ ਉਸ ਨੂੰ ਛੱਡ ਕੇ ਚਲਾ ਗਿਆ, ਉਸ ਦੀ ਤਲਾਕ ਹੋ ਗਈ। ਕਿਸੇ ਵੀ ਢੰਗ ਦੇ ਨਾਲ ਉਹਨੇ ਆਪਣੀ ਬੇਟੀ ਨੂੰ ਪਾਲਿਆ। ਬੇਟੀ ਦੇ ਨਾਲ ਸਨੇਹ ਕਰਦੀ ਸੀ, ਬੇਟੀ ਨਾਲ ਪਿਆਰ ਕਰਦੀ ਸੀ, ਬੇਟੀ ਨੂੰ ਚੰਗੀ ਸਿੱਖਿਆ ਦਿੰਦੀ ਸੀ। ਬੇਟੀ ਜਵਾਨ ਹੋ ਕੇ ਸਕੂਲ ਚੋਂ ਗੈਰ ਹਾਜ਼ਰ ਹੋਣ ਲੱਗ ਗਈ ਔਰ ਬਾਹਰ ਜਾਣ ਲੱਗ ਗਈ, ਰਾਤ ਨੂੰ ਲੇਟ ਆਉਣ ਲੱਗ ਗਈ। ਇਸ ਮਾਂ ਨੇ ਬੜੇ ਪਿਆਰ ਨਾਲ ਸਮਝਾਇਆ ਨਾ, ਬੇਟਾ, ਲੇਟ ਨਹੀਂ ਆਈਦਾ, ਟਾਈਮ ਨਾਲ ਆ ਜਾਈਦਾ ਹੈ, ਟਾਈਮ ਨਾਲ ਖਾਣਾ ਖਾਈਦਾ ਹੈ, ਆਪਣਾ ਸਕੂਲ ਦਾ ਕੰਮ ਕਰੀਦਾ ਹੈ, ਆਪਣੇ ਗੋਲ ਵੱਲ ਧਿਆਨ ਦੇਈਦਾ ਹੈ, ਆਪਣੀ ਜ਼ਿੰਦਗੀ ਵੱਲ ਸੋਚ, ਆਪਣੇ ਜੀਵਨ ਨੂੰ ਖਰਾਬ ਨਾ ਕਰ। ਪਰ ਇਹ ਬੱਚੀ ਇਸ ਦੀ ਗੱਲ ਨਹੀਂ ਸੀ ਮੰਨਦੀ। ਇੱਕ ਦਿਨ ਇਸ ਬੱਚੀ ਨੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਮੇਰੀ ਪਰਸਨਲ ਲਾਈਫ ਹੈ, ਤੂੰ ਮੇਰੀ ਲਾਈਫ ਵਿੱਚ ਇੰਟਰਫੇਅਰ ਨਹੀਂ ਕਰ ਸਕਦੀ। ਮੈਂ ਜਿੱਥੇ ਜਾਵਾਂ, ਜਿੱਥੇ ਮਰਜ਼ੀ ਆਵਾਂ, ਜਦੋਂ ਮਰਜ਼ੀ ਜਾਵਾਂ, ਜਦੋਂ ਮਰਜ਼ੀ ਆਵਾਂ, ਤੂੰ ਇੰਟਰਫੇਅਰ ਨਹੀਂ ਕਰ ਸਕਦੀ। ਜਦੋਂ ਇਸ ਬੱਚੀ ਨੇ ਆਪਣੀ ਮਾਂ ਨੂੰ ਇਹ ਗੱਲ ਕਹੀ, ਤਾਂ ਇਸ ਨੌਜਵਾਨ ਬੱਚੀ ਨੂੰ ਵੀ ਆਪਣਾ ਬਚਪਨ ਯਾਦ ਆ ਗਿਆ, ਜਦੋਂ ਇਸ ਨੇ ਵੀ ਆਪਣੀ ਮਾਂ ਨੂੰ ਇਹ ਗੱਲ ਕਹੀ ਸੀ ਔਰ ਘਰ ਛੱਡ ਕੇ ਆ ਗਈ ਸੀ। ਅੱਜ ਇਸ ਨੂੰ ਅਹਿਸਾਸ ਹੋਇਆ ਕਿ ਮੇਰੀ ਮਾਂ ਮੈਨੂੰ ਬਾਹਰ ਜਾਣ ਤੋਂ ਕਿਉਂ ਰੋਕਦੀ ਸੀ, ਮੇਰੀ ਮਾਂ ਸਮੇਂ ਨਾਲ ਘਰ ਆਉਣ ਵਾਸਤੇ ਕਿਉਂ ਕਹਿੰਦੀ ਸੀ, ਮੇਰੀ ਮਾਂ ਮੈਨੂੰ ਚੰਗੇ ਇਨਸਾਨ ਬਣਨ ਲਈ ਕਿਉਂ ਕਹਿੰਦੀ ਸੀ। ਔਰ ਅੱਜ ਜਦੋਂ ਉਸ ਨੂੰ ਆਪ ਦੁੱਖ ਹੋਇਆ, ਉਸ ਨੂੰ ਅਹਿਸਾਸ ਹੋਇਆ ਕਿ ਮੇਰੀ ਗੱਲ ਸੁਣ ਕੇ ਮੇਰੀ ਮਾਂ ਨੂੰ ਕਿੰਨਾ ਦੁੱਖ ਆਇਆ ਹੋਵੇਗਾ, ਇਹ ਕੁੜੀ ਅੱਜ ਛਮ ਛਮ ਹੰਝੂ ਵਹਾ ਕੇ ਰੋਣ ਲੱਗ ਪਈ। ਇਸ ਦੇ ਮਨ ਦੇ ਅੰਦਰ ਇੱਕ ਚਾਹਤ ਜਾਗੀ ਕਿ ਮੈਂ ਜਾਵਾਂ ਔਰ ਜਾ ਕੇ ਆਪਣੀ ਮਾਂ ਤੋਂ ਮੁਆਫੀ ਮੰਗਾਂ, ਮੇਰੀ ਮਾਂ ਮੈਨੂੰ ਮੁਆਫ ਕਰ ਦੇਵੇਗੀ। ਇਹ ਇੱਥੋਂ ਵਾਪਸ ਚੱਲੀ, ਆਪਣੇ ਸ਼ਹਿਰ ਦੇ ਅੰਦਰ ਪਹੁੰਚੀ, ਨਿੱਕਾ ਜਿਹਾ ਕਸਬਾ ਸੀ, ਸ਼ਹਿਰ ਦੇ ਵਿੱਚ ਪਹੁੰਚੀ। ਮੁਹੱਲੇ ਵਾਲਿਆਂ ਨੇ ਇਸ ਕੁੜੀ ਨੂੰ ਵੇਖਿਆ ਔਰ ਇਸ ਕੁੜੀ ਦੇ ਨਾਲ ਮਿਲੇ। ਇਹਨੇ ਆਪਣੀ ਮਾਂ ਬਾਰੇ ਪੁੱਛਿਆ ਤੇ ਲੋਕਾਂ ਨੇ ਰੋ ਰੋ ਕੇ ਦੱਸਿਆ ਕਿ ਤੇਰੀ ਮਾਂ ਤੈਨੂੰ ਬਹੁਤ ਪਿਆਰ ਕਰਦੀ ਸੀ।
ਤੈਨੂੰ ਬਹੁਤ ਯਾਦ ਕਰਦੀ ਸੀ। ਹਰ ਵੇਲੇ ਤੇਰਾ ਨਾਮ ਲੈ ਕੇ ਉਹਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਸਨ ਔਰ ਉਹ ਇੱਕ ਹੀ ਗੱਲ ਕਹਿੰਦੀ ਸੀ ਕਿ ਮੇਰੀ ਬੱਚੀ ਆਵੇ, ਮੈਂ ਉਹਨੂੰ ਆਪਣੇ ਸੀਨੇ ਦੇ ਨਾਲ ਲਾਵਾਂ। ਉਹ ਤੈਨੂੰ ਯਾਦ ਕਰਦੀ ਸੀ, ਪਰ ਇਸਨੇ ਆਪਣੇ ਇਸ ਘਰ ਨੂੰ ਵੱਜਿਆ ਹੋਇਆ ਜੰਦਰਾ ਦੇਖਿਆ, ਕਹਿਣ ਲੱਗੀ, ਮੇਰੀ ਮਾਂ ਗਈ ਕਿੱਥੇ ਹੈ? ਤਾਂ ਇਹਨਾਂ ਲੋਕਾਂ ਦੀਆਂ ਅੱਖਾਂ ਦੇ ਅੰਦਰ ਹੰਝੂ ਆ ਗਏ ਦੱਸਣ ਲੱਗਿਆਂ ਕਿ ਤੇਰੀ ਮਾਂ ਦੀ ਅੱਜ ਮੌਤ ਹੋ ਗਈ ਹੈ। ਥੋੜੀ ਦੇਰ ਪਹਿਲਾਂ ਹੀ ਉਸ ਦਾ ਅੰਤਮ ਸੰਸਕਾਰ ਕਰਨ ਵਾਸਤੇ ਲੈ ਕੇ ਉਸ ਨੂੰ ਸ਼ਮਸ਼ਾਨ ਭੂਮੀ ਗਏ ਨੇ। ਇਹ ਲੜਕੀ ਫੁੱਟ ਫੁੱਟ ਕੇ ਰੋਈ, ਬੜੀ ਤੇਜ਼ੀ ਦੇ ਨਾਲ ਦੌੜੀ ਸ਼ਮਸ਼ਾਨ ਭੂਮੀ ਵੱਲ ਕਿ ਮੈਂ ਆਪਣੀ ਮਾਂ ਦੀ ਲਾਸ਼ ਦੇ ਨਾਲ ਹੀ ਲਿਪਟ ਕੇ ਰੋਵਾਂ, ਮੈਂ ਆਪਣੀ ਮਾਂ ਦਾ ਅੰਤਮ ਵਾਰ ਦਰਸ਼ਨ ਕਰਾਂ। ਇਹ ਸ਼ਮਸ਼ਾਨ ਭੂਮੀ ਦੇ ਅੰਦਰ ਪਹੁੰਚੀ, ਪਰ ਉਦੋਂ ਤੱਕ ਇਸ ਦੀ ਮ੍ਰਿਤਕ ਦੇਹ ਨੂੰ ਅੱਗ ਲਗਾ ਦਿੱਤੀ ਗਈ ਸੀ। ਇਹ ਫੁੱਟ ਫੁੱਟ ਕੇ ਰੋ ਰਹੀ ਸੀ, ਮਜਬੂਰ ਸੀ। ਦਿਲ ਦੇ ਅੰਦਰ ਇੱਕ ਹੀ ਤਮੰਨਾ ਸੀ ਕਿ ਕਾਸ਼ ਮੇਰੀ ਮਾਂ ਜਿਉਂਦੀ ਹੁੰਦੀ ਔਰ ਮੈਂ ਆਪਣੀ ਮਾਂ ਤੋਂ ਮੁਆਫੀ ਮੰਗ ਲੈਂਦੀ, ਮੇਰੀ ਮਾਂ ਮੈਨੂੰ ਮੁਆਫ ਕਰਦੀ। ਕਾਸ਼ ਉਸ ਵੇਲੇ ਮੈਂ ਆਪਣੀ ਮਾਂ ਦੀਆਂ ਇਹ ਗੱਲਾਂ ਸਮਝ ਸਕਦੀ ਤੇ ਅੱਜ ਮੈਨੂੰ ਵੀ ਇਹ ਦੁੱਖ ਨਾ ਦੇਖਣਾ ਪੈਂਦਾ। ਇਸ ਲਈ ਇਹ ਕਹਾਣੀ ਸਾਨੂੰ ਇੱਕ ਸਿੱਖਿਆ ਦਿੰਦੀ ਹੈ ਕਿ ਬੱਚਿਓ, ਤੁਹਾਡੇ ਮਾਂ-ਬਾਪ ਦੇ ਪਾਸ ਤਜਰਬਾ ਹੈ, ਉਹਨਾਂ ਨੇ ਆਪਣੀ ਜ਼ਿੰਦਗੀ ਜੀਵੀ ਹੈ, ਉਹਨਾਂ ਆਪਣੇ ਜੀਵਨ ਦੇ ਅੰਦਰ ਬੜੇ ਉਤਾਰ ਔਰ ਚੜ੍ਹਾਅ ਦੇਖੇ ਨੇ, ਉਹਨਾਂ ਦੇ ਤਜਰਬੇ ਦਾ ਲਾਭ ਉਠਾਓ। ਠੀਕ ਹੈ, ਅੱਜ ਦੇ ਬੱਚਿਆਂ ਦੇ ਕੋਲ ਗਿਆਨ ਬਹੁਤ ਹੈ, ਗਿਆਨ ਦੀ ਕੋਈ ਕਮੀ ਨਹੀਂ, ਅੱਜ ਏ ਆਈ ਦਾ ਯੁੱਗ ਹੈ। ਬੱਚੇ ਜੇ ਆਪਣਾ ਗਿਆਨ ਆਪਣੇ ਮਾਪਿਆਂ ਦੇ ਨਾਲ ਸਾਂਝਾ ਕਰਨ ਔਰ ਆਪਣੇ ਮਾਪਿਆਂ ਦੇ ਤਜਰਬੇ, ਐਕਸਪੀਰੀਅੰਸ ਤੋਂ ਲਾਹਾ ਲੈਣ, ਜੇ ਬੱਚਿਆਂ ਦਾ ਗਿਆਨ ਔਰ ਮਾਪਿਆਂ ਦਾ ਐਕਸਪੀਰੀਅੰਸ ਮਿਲ ਜਾਏ ਤਾਂ ਇਹ ਜੋ ਜਨਰੇਸ਼ਨ ਗੈਪ ਹੈ ਇਹ ਖਤਮ ਹੋ ਸਕਦਾ ਹੈ ਔਰ ਮਾਂ-ਬਾਪ ਔਰ ਬੱਚੇ ਦੋਸਤਾਂ ਦੀ ਤਰ੍ਹਾਂ ਰਹਿ ਸਕਦੇ ਨੇ। ਹਰ ਪਰਿਵਾਰ ਸੁਖੀ ਔਰ ਸ਼ਾਂਤ ਹੋ ਸਕਦਾ ਹੈ ਅਤੇ ਹਰ ਪਰਿਵਾਰ ਸਵਰਗ ਬਣ ਸਕਦਾ ਹੈ। ਇਸ ਲਈ ਮੈਂ ਬੇਨਤੀ ਕਰਾਂਗਾ ਖਾਸ ਕਰਕੇ ਨੌਜਵਾਨ ਬੱਚੀਆਂ ਔਰ ਬੱਚਿਆਂ ਨੂੰ ਕਿ ਕਦੇ ਵੀ ਆਪਣੇ ਮਾਂ-ਬਾਪ ਦਾ ਨਿਰਾਦਰ ਨਾ ਕਰਨਾ, ਉਹਨਾਂ ਦੀਆਂ ਚੰਗੀਆਂ ਗੱਲਾਂ ਨੂੰ ਅਮਲ ਵਿੱਚ ਲਿਆਉਣਾ, ਉਹਨਾਂ ਦੀਆਂ ਚੰਗੀਆਂ ਸਿੱਖਿਆਵਾਂ ਮੁਤਾਬਕ ਜ਼ਿੰਦਗੀ ਜੀਵੋਗੇ, ਤੁਹਾਡਾ ਜੀਵਨ ਸਫਲ ਹੋਵੇਗਾ। ਆਪਣੇ ਮਾਂ-ਬਾਪ ਦੇ ਤਜਰਬੇ ਤੋਂ ਕੁਛ ਗੁਣ ਔਰ ਕੁਛ ਲਾਭ ਲੈਣ ਦਾ ਯਤਨ ਕਰਨਾ। ਇੱਕ ਗੱਲ ਯਾਦ ਰੱਖਣਾ ਕਿ ਹਮੇਸ਼ਾ ਆਪਣੇ ਵਿਹਾਰ ਦੇ ਅੰਦਰ, ਇਹ ਗੱਲ ਸਾਰਿਆਂ ਵਾਸਤੇ ਹੈ, ਆਪਣੇ ਵਿਹਾਰ ਵਿੱਚ ਸੱਚਾਈ, ਮਿਠਾਸ ਔਰ ਇਮਾਨਦਾਰੀ ਰੱਖਣਾ, ਕਿਉਂਕਿ ਮੌਤ ਕਿਸੇ ਨੂੰ ਮੁਆਫੀ ਮੰਗਣ ਦਾ ਸਮਾਂ ਨਹੀਂ ਦਿੰਦੀ।
ਹਰ ਵਕਤ ਮਿੱਠੇ ਔਰ ਪਿਆਰੇ ਬੋਲ ਬੋਲਣਾ, ਕੀ ਪਤਾ ਤੁਹਾਡੇ ਇਹ ਆਖਰੀ ਬੋਲ ਹੋਣ। ਔਰ ਬੱਚਿਓ, ਕਦੇ ਵੀ ਕਦੇ ਐਸੀ ਗਲਤੀ ਨਾ ਕਰਨਾ ਕਿ ਤੁਹਾਡੇ ਕਿਸੇ ਗਲਤੀ ਕਰਕੇ ਮਾਂ ਬਾਪ ਦੀਆਂ ਅੱਖਾਂ ਵਿੱਚ ਹੰਝੂ ਆ ਜਾਣ। ਔਰ ਜਿਸ ਦਿਨ ਤੁਹਾਡੀ ਕਿਸੇ ਗਲਤੀ ਕਰਕੇ ਮਾਂ ਬਾਪ ਦੀਆਂ ਅੱਖਾਂ ਦੇ ਅੰਦਰ ਦੋ ਹੰਝੂ ਆ ਗਏ, ਉਹ ਦੋ ਹੰਝੂ ਹੀ ਤੁਹਾਡੇ ਜੀਵਨ ਦੇ ਸਾਰੇ ਕੀਤੇ ਕਰਮਾਂ ਧਰਮਾਂ ਨੂੰ ਰੋੜ੍ਹ ਕੇ ਲੈ ਜਾਣਗੇ। ਉਹ ਦੋ ਹੰਝੂ ਹੀ ਤੁਹਾਡੇ ਜੀਵਨ ਦੀ ਬਰਬਾਦੀ ਦਾ ਕਾਰਨ ਬਣ ਜਾਣਗੇ। ਇਸ ਲਈ ਜੇ ਤੁਹਾਡੇ ਮਾਂ ਬਾਪ ਜਿੰਦਾ ਨੇ, ਘਰ ਦੇ ਵਿੱਚ ਕੋਈ ਬਜ਼ੁਰਗ ਜਿੰਦਾ ਹੈ, ਤੁਹਾਨੂੰ ਕੋਈ ਰੋਕਣ ਟੋਕਣ ਵਾਲਾ ਹੈ, ਤਾਂ ਉਸ ਪ੍ਰਭੂ ਦਾ ਸ਼ੁਕਰਾਨਾ ਕਰਨਾ ਔਰ ਉਸ ਰੋਕਣ ਟੋਕਣ ਵਾਲੇ ਦਾ ਧੰਨਵਾਦ ਕਰਨਾ, ਕਿਉਂਕਿ ਜਿਨ੍ਹਾਂ ਬਾਗਾਂ ਦੇ ਮਾਲੀ ਨਹੀਂ ਹੁੰਦੇ, ਉਹ ਬਾਗ ਹਮੇਸ਼ਾ ਉੱਜੜ ਜਾਇਆ ਕਰਦੇ ਹਨ।